ਚਲਿਆ ਗਿਆ। ਜਦੋਂ ਅਸੀਂ ਦੇਖਿਆ ਵੀ ਚੱਲ ਅ, ਕਿਸੇ ਯਾਰ ਮਿੱਤਰ ਨਾਲ ਗਿਆ ਹੋਊਗਾ, ਚੱਲ ਆ ਜਾਊਗਾ। ਅਸੀਂ ਦੇਖਿਆ ਵੀ ਚੱਲ ਆ ਜਾਊਗਾ, ਉਹ ਆਇਆ ਨਹੀਂ। ਫਿਰ ਉਦੋਂ ਬਾਅਦ ਸਾਨੂੰ ਕਿਸੇ ਮੈਂ ਸਵੇਰੇ ਉੱਥੇ ਦੇਖਣ ਗਿਆ ਜੀ, ਫਿਰ ਉੱਥੇ ਪਿਆ ਐਂ ਟੇਢਾ ਪਿਆ ਸੀ ਜੀ, ਐਂ ਹੱਥ ਸਰਿੰਜ ਫੜ ਕੇ ਐਂ ਦੱਬਤਾ ਹੱਥ ਵੀ ਇਹ ਟੀਕਾ ਲਾ ਕੇ ਮਰਿਆ ਜੀ।
ਹੂੰ।
ਇਹ ਮਾਰਿਆ ਜੀ ਕਿਸੇ ਨੇ ਖੈਬਾਜੀ ਜੀ, ਮੇਰੀ ਕਿਸੇ ਨਾਲ ਖੈਬਾਜੀ ਨਹੀਂ ਤੀ।
ਕੋਈ ਸਰਿੰਜ ਲਾਉਂਦਾ ਸੀ ਪਹਿਲਾਂ ਇਹ?
ਨਾ ਜੀ, ਭੋਰਾ ਵੀ ਨਹੀਂ ਜੀ। ਸ਼ਰਾਬ ਜ਼ਰੂਰ ਪੀਂਦਾ ਸੀ ਜੀ।
ਸ਼ਰਾਬ ਤਾਂ
ਹਾਂਜੀ, ਉਹ ਵੀ ਤੀਏ ਚੌਥੇ ਦਿਨ ਪੀਂਦਾ ਸੀ ਜੀ।
ਕੀ ਲੱਗਦਾ ਕੀ ਹੈ, ਕਿਵੇਂ ਮਾਰਿਆ ਹੋ ਸਕਦਾ ਕੀ?
ਮਾਰਿਆ ਜੀ ਕਿਸੇ ਨੇ ਸਰ।
ਸਤਾਰਾਂ ਤਰੀਕ ਨੂੰ ਗਾਇਬ ਹੋ ਗਿਆ ਸੀਗਾ, ਉੱਨੀ ਨੂੰ ਸਾਨੂੰ ਡੈੱਡ ਬੋਡੀ ਮਿਲੀ ਹੈ ਆਪਣਾ ਪ- ਆਪਣਾ ਸੈਂਟਰ ਚੋਂ ਜੀ। ਅਤੇ ਸਾਨੂੰ ਤਾਂ ਇਹੀ ਮੰਗ ਹੈ ਜੀ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਅਸੀਂ ਪੰਜਾਬ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਕਰਾਂਗੇ।
ਜਦੋਂ ਡੈੱਡ ਬੋਡੀ ਮਿਲੀ ਆ, ਉਸ ਕਿਸ ਤਰ੍ਹਾਂ ਦੇ ਹਾਲਾਤ ਸੀਗੇ, ਹੱਥ 'ਚ ਕੁਛ ਹੈਗਾ ਸੀ?
ਉਦੋਂ ਮੈਂ ਤਾਂ ਜੀ ਬਾਹਰ ਸੀਗਾ, ਮੈਂ ਤਾਂ ਉਦੋਂ ਬਾਅਦ ਆਇਆ ਜੀ।
ਕੱਲ੍ਹ ਸਾਨੂੰ ਇਤਲਾਹ ਮਿਲੀ ਸੀ ਜੀ, ਵੀਰ ਦਵਿੰਦਰ ਸਿੰਘ ਪੁੱਤਰ ਮੇਜਰ ਸਿੰਘ ਵਾਸੀ ਰਾਮਪੁਰਾ ਜਵਾਹਰ ਵਾਲਾ, ਵੀ ਉਹਦੀ ਜਿਹੜੀ ਡੈੱਡ ਬਾਡੀ ਹੈ ਮਨਰੇਗਾ ਭਵਨ ਦੇ ਵਿੱਚ ਪਈ ਹੈ, ਤੇ ਅਸੀਂ ਇੱਥੇ ਆਏ ਸੀਗੇ। ਇਹਨਾਂ ਦਾ ਇਹਦੇ ਫਾਦਰ ਦੀ ਸਟੇਟਮੈਂਟ ਲਿਖੀ ਹੈ। ਸਟੇਟਮੈਂਟ ਲਿਖ ਕੇ ਉਸ ਦੇ ਆਧਾਰ ਤੇ ਅਸੀਂ ਕਾਰਵਾਈ ਕਰਤੀ ਹੈ ਤੇ ਉਹਦੇ ਸੰਬੰਧ 'ਚ ਪੋਸਟਮਾਰਟਮ ਕਰਵਾ ਕੇ ਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਂਦੀ ਹੈ। ਜੋ ਵੀ ਅਸਲ ਦੋਸ਼ੀ ਹੋਣਗੇ, ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ।